ਹੁਣ ਸਾਰੀ ਇੰਜੋਏ ਬਹੁਤ ਕੀਤਾ ਤੇ ਹੁਣ ਜਸ਼ਨ ਸਾਰਿਆਂ ਨੂੰ ਸਿਤਾਰੇ ਦਿਖਾ ਰਿਹਾ ਹੈ ਪੈਗ ਲਾਉਣ ਤੋਂ ਬਾਅਦ ਹੁਣ ਤਾਰੇ। ਇੱਥੋਂ ਸਾਨੂੰ ਤਾਂ ਪਾਸ ਮਿਲ ਗਿਆ actually.
There.
Awesome view.
I can see stars.
That's one thing Skyline has that no other place in Rotorua has.
ਇੱਥੇ ਮਰਜ ਹੋ ਗਿਆ ਰੋਟੋਰੋਆ ਨੂੰ।
ਆ ਇੱਥੇ ਰੋਡ ਆ ਜਿਹੜੀ ਹੈਗੀ ਏ, ਇੱਥੋਂ ਰਾਊਂਡਅਬਾਊਟ ਤੋਂ ਬਾਹਰ ਆ ਕੇ ਰੋਡ ਮਰਜ ਹੋ ਗਈ ਹੈ। ਇਹ ਅਸੀਂ ਇੰਡੀਕੇਟਰ ਦਿੱਤਾ ਤੇ ਇਹ ਸਾਡੀ ਗੱਡੀ, ਕੀ ਕਹਿੰਦੇ ਨੇ, ਰਾਈਟ ਲੇਨ 'ਚ ਆ ਗਈ ਹੈ। ਹੁਣ ਅਸੀਂ
ਜਸ਼ਨ ਅੱਜ ਕੀ ਕਹਿੰਦੇ ਹੁੰਦੇ ਆ, ਪ੍ਰੋਪਰ ਵਲੌਗਿੰਗ ਤੇ ਲੱਗਾ ਹੋਇਆ ਹੈ। ਆ ਵੀ ਦੱਸ ਦਿਓ ਕਬਰਾਂ ਇੱਧਰ।
ਇਹ ਹੈਗਾ ਇਹ ਕਬਰਿਸਤਾਨ, ਇੰਗਲਿਸ਼ 'ਚ ਤੁਸੀਂ ਇਹਨੂੰ ਸਿਮੈਟਰੀ ਕਹਿ ਸਕਦੇ ਹੋ।
ਸਿਮੈਟਰੀ।
ਤੇ ਇਹ ਹੁਣ ਅਸੀਂ 80 ਦੇ ਜ਼ੋਨ ਤੇ ਆ ਗਏ ਹਾਂ। ਸਾਈਡ ਤੇ ਤੁਸੀਂ ਰੈੱਡ ਐਂਡ ਵਾਈਟ ਕਲਰ ਦਾ ਨਿਸ਼ਾਨ ਦੇਖ ਰਹੇ ਹੋ।
Green C.
Red and white.
Green C.
Red and white C.
Green ਸੀ, ਲੋਕਾਂ ਨੂੰ ਵੀ ਪਤਾ ਲੱਗ ਜਾਣਾ ਗ੍ਰੀਨ। ਚਲੋ ਵੀ ਆਪਣੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣ ਸਾਨੂੰ ਕਿ ਗ੍ਰੀਨ ਸੀ ਕਿ red and white C.
Red and white ਸੀ ਦੇ ਉੱਤੇ 80 ਲਿਖਿਆ ਹੋਇਆ ਹੈ।
ਅੱਛਾ, ਮੈਂ ਉਹ ਰੋਟੋਰੋਆ ਦਾ ਉਹ ਦੱਸਣ ਡਈ ਸੀ।
ਇੱਥੇ ਜਿਹੜੀ ਸਾਈਡ ਲੇਨ ਹੈਗੀ ਹੈ, ਇਹ ਸਾਈਕਲ ਵਾਸਤੇ ਹੈਗੀ ਹੈ ਤੇ ਤੁਹਾਨੂੰ, ਕੀ ਕਹਿੰਦੇ ਨੇ, 1.5 ਮੀਟਰ ਦਾ ਰਾਹ ਦੇਣਾ ਪੈਂਦਾ ਜਿਹੜਾ ਲੋਕੀ ਸਾਈਕਲ ਤੇ ਜਾ ਰਹੇ ਹੁੰਦੇ ਆ।
ਕਈ ਭਰਾਵਾ ਇੱਥੇ ਵਿਚਕਾਰ ਵੀ ਆਉਂਦੇ। ਸਾਈਕਲਾਂ ਵਾਲਿਆਂ ਦੀ ਇੱਕ ਗੱਲ ਹੈ, ਇੱਥੇ ਇੱਜ਼ਤ ਜ਼ਿਆਦਾ ਹੈ, ਹਨਾ? ਗੱਡੀਆਂ ਵਾਲਿਆਂ ਦੀ ਇੱਜ਼ਤ ਘੱਟ ਹੈ। ਮੋਟਰਸਾਈਕਲ ਵਾਲਿਆਂ ਦੀ ਵੀ ਐ ਮਤਲਬ ਟੌਰ ਹੈ ਇੱਕ। ਇਹ ਇੰਡੀਆ ਨਾਲੋਂ ਟੋਟਲੀ ਆਪੋਜ਼ਿਟ ਹੈ। ਇੰਡੀਆ 'ਚ ਕਹਿੰਦੇ ਨਾ ਗੱਡੀਆਂ ਵੱਡੀਆਂ ਇਹ ਉਹ, ਨਾ ਨਾ ਨਾ, ਨਿਊਜ਼ੀਲੈਂਡ ਵਿੱਚ ਹੈਗਾ ਜਿਹਦੇ ਕੋਲ ਮੋਟਰਸਾਈਕਲ ਆ ਨਾ, ਉਹਦੀ ਟੌਰ ਵੱਖਰੀ ਆ।
ਏਦਾਂ ਹੈ ਨਾ ਕਿ ਇੰਡੀਆ 'ਚ ਬਾਈਕ ਦੀ, ਸਾਈਕਲ ਜਿਹੜੀ ਹੈਗੀ ਹੈ ਨਾ, ਉਹ ਹੈਗੀ ਹੈ ਨੈਸੈਸਿਟੀ, ਠੀਕ ਹੈ, ਇੱਥੇ ਸ਼ੌਕ ਹੈ।
ਦੇਖ ਲਓ।
ਆਹ ਦੇਖੋ, ਰੈੱਡ ਐਂਡ ਵਾਈਟ ਦਾ ਨਿਸ਼ਾਨ ਹੈ।
ਅੱਛਾ, ਇਹਨੂੰ ਕਹਿੰਦੇ ਸੀ, ਮੈਂ ਜਿੱਥੇ ਰੋਟੋਰੋਆ ਲਿਖਿਆ ਸੀ ਉਹ ਕਹਿੰਦੀ ਸੀ। ਕਿ ਇੱਧਰ ਹੈਗਾ ਹੁਣ ਰਾਈਟ ਹੈਂਡ ਸਾਈਡ ਤੇ ਆਇਆ ਹੈ ਮੀਤਾਈ ਵਿਲੇਜ।
ਮਾਓਰੀ ਵਿਲੇਜ। ਤੇ ਮਾਓਰੀ ਹਾਕਾ ਕਰਦੇ ਆ, ਨਾਲ ਹਾਂਗੀ ਖਵਾਉਂਦੇ ਆ। ਲੈਫਟ ਹੈਂਡ ਸਾਈਡ ਤੇ ਆ ਰਿਹਾ ਤੁਹਾਡਾ, ਕੀ ਕਹਿੰਦੇ ਨੇ, ਹੈਰੀਟੇਜ ਫਾਰਮ।
ਹੈਰੀਟੇਜ ਫਾਰਮ ਹੈ।
ਤੇ ਨਾਲ 3D trick art.
ਇਹਦੇ ਅੰਦਰ ਹੀ ਹੈ ਸ਼ਾਇਦ, ਹੈ ਨਾ ਦੋਨੇ?
ਇੱਥੇ ਰੇਨਬੋਜ਼ ਐਂਡ ਹੁੰਦਾ ਸੀ ਜਿੱਥੇ, ਕੀ ਕਹਿੰਦੇ ਨੇ, ਹਾਂਜੀ।
ਕਲੋਜ਼ ਹੋ ਗਿਆ ਕੋਵਿਡ ਵਿੱਚ। ਤੇ ਇਹ ਪਹੁੰਚ ਗਏ ਆਪਾਂ ਸਕਾਈਲਾਈਨ। ਸਾਡੇ ਘਰ ਤੋਂ ਤੇ 5 ਮਿੰਟ ਦਾ ਰਸਤਾ ਹੀ ਹੈ ਸਕਾਈਲਾਈਨ ਦਾ। ਆਓਗੇ ਤੇ ਚਾਹ ਪੀਣ ਲਈ ਆ ਜਿਓ ਭਾਵੇਂ। ਹਾਂ, ਤੋਰੋ ਤੋਰੋ। ਪਾਰਕਿੰਗ ਇਹਨਾਂ ਨੇ ਵਧੀਆ ਕਰਤੀ ਨਾ ਹੁਣ।
ਪਾਰਕਿੰਗ ਤੁਸੀਂ ਇੱਥੇ ਵੀ ਲਾ ਸਕਦੇ ਆ ਤੇ I think ਉਹਦੇ ਗਰਾਸ ਤੇ ਵੀ ਕਈ ਹੁਣ ਤਾਂ ਬਹੁਤ ਜ਼ਿਆਦਾ ਬਿਜ਼ੀ ਹੁੰਦਾ ਦੁਪਹਿਰ ਵੇਲੇ, ਤਾਂ ਉਧਰ ਗਰਾਸ ਵਾਲੀ ਜਗ੍ਹਾ ਵੀ ਹੈਗੀ ਆ ਜਿੱਥੇ ਪਾਰਕਿੰਗ ਲਾ ਸਕਦੇ ਆ।
ਉੱਥੇ ਲਗਾਵਾਂ?
ਲਾ ਦਿਓ, ਹੋਰ ਲਾਗੇ ਹੋ ਜਾਣਗੇ ਨਾ। ਸੁਜ਼ੂਕੀ ਦੀਆਂ ਬਾਈਕਸ। ਇਹਦੀ ਦੋ ਐਂਟਰੈਂਸ ਹੈ, ਇੱਕ ਇੱਧਰਲੀ ਸਾਈਡ ਤੇ, ਇੱਕ ਪਰਲੀ ਸਾਈਡ ਤੇ। ਪਾਰਕਿੰਗ ਵੀ ਉੱਧਰ ਪਰਲੇ ਪਾਸੇ ਵੀ ਬਹੁਤ ਖੁੱਲ੍ਹੀ ਪਾਰਕਿੰਗ ਹੈ ਇਹ। ਸੋ ਇਹ ਲੂਜ ਜਿਹੜੀ ਉੱਪਰ ਜਾ ਕੇ ਕਰਨ ਨੂੰ ਮਿਲੂਗੀ। ਇੱਥੋਂ ਸਾਨੂੰ ਤਾਂ ਪਾਸ ਮਿਲ ਗਿਆ ਐਕਚੁਅਲੀ।
ਦੀ ਬੁਕਿੰਗ ਹੈਗੀ ਏ ਤੇ ਜਿਹਦੇ ਕਰਕੇ ਕੀ ਕਹਿੰਦੇ ਨੇ ਸਾਨੂੰ ਇਹ ਪਾਸ ਮਿਲ ਗਏ ਨੇ। ਤੇ ਹੁਣ ਅਸੀਂ ਇਹ ਟਰਾਲੀ 'ਚ ਬਹਿਣ ਲੱਗੇ ਜਿਹਨੂੰ ਗੋਂਡੋਲਾ ਕਹਿੰਦੇ ਨੇ, ਤੇ ਇਹ ਸਾਨੂੰ ਕੀ ਕਹਿੰਦੇ ਨੇ ਉੱਪਰ ਪਹਾੜੀ ਤੇ ਲੈ ਕੇ ਜਾਏਗੀ, ਜਿੱਥੇ ਅਸੀਂ ਲੂਜ ਰਾਈਡਸ ਐਂਡ ਡਿਨਰ ਕਰਾਂਗੇ। ਸਕਾਈਲਾਈਨ ਇੰਟਰਨੈਸ਼ਨਲ ਬ੍ਰਾਂਡ ਹੈਗੀ ਏ। ਇਹਦਾ ਕੀ ਕਹਿੰਦੇ ਨੇ ਨਿਊਜ਼ੀਲੈਂਡ 'ਚ ਸ਼ੁਰੂਆਤ ਹੋਈ ਸੀ ਤੇ ਨਿਊਜ਼ੀਲੈਂਡ 'ਚ ਇਹਦਾ ਰੋਟੋਰੋਆ ਤੇ ਸਾਊਥ ਆਈਲੈਂਡ 'ਚ ਕੁਈਨਸਟਾਊਨ ਉੱਥੇ ਹੈਗੀ ਹੈ। ਇਹ ਤੋਂ ਬਾਅਦ ਇਹ ਸਿੰਗਾਪੁਰ ਐਂਡ ਜਾਪਾਨ 'ਚ ਵੀ ਹੈਗੀ ਹੈ ਸ਼ਾਇਦ।
ਬੱਗੀਆਂ ਜਿਹੀਆਂ ਇੱਦਾਂ ਆਈ ਜਾਂਦੀਆਂ, ਇੱਦਾਂ ਜਾਈ ਜਾਂਦੀਆਂ।
ਸਪੀਡ ਫੜ ਲਈ।
ਓ ਸ਼ਿਟ। ਜੇ ਇਹਦੇ ਫਸਟ ਟਾਈਮ ਬਹਿੰਦੇ ਉਹਨਾਂ ਨੂੰ ਥੋੜ੍ਹਾ ਜਿਹਾ ਝਟਕਾ ਲੱਗੂਗਾ। ਮੈਨੂੰ ਲੱਗਦਾ ਮੇਰੇ ਵਾਲੇ ਪਾਸੇ ਜ਼ਿਆਦਾ ਡੋਲਦੀ ਪਈ ਆ। ਸੀਟ ਚੇਂਜ ਕਰ ਲਈਏ?
ਕਰ ਲਓ।
ਅਸੀਂ ਸੀਟਾਂ ਐਕਸਚੇਂਜ ਕਰ ਲਈਆਂ। ਮੈਨੂੰ ਲੱਗਦਾ ਮੇਰੇ ਭਾਰ ਨਾਲ ਉਧਰ ਜ਼ਿਆਦਾ ਭਾਰ ਪੈ ਰਿਹਾ ਸੀ, ਦਬਾਓ।
Nau mai haere mai, haere mai ki te Rotorua Nui ka humata moemoe.
<laughs>
ਜੀ, welcome, welcome to Rotorua. ਇਹ ਤੁਸੀਂ ਦੇਖ ਸਕਦੇ ਹੋ ਰੋਟੋਰੂਆ ਦੇ ਨਜ਼ਾਰੇ। ਉਹ ਹੈਗੀ ਹੈ ਸਾਹਮਣੇ ਲੇਕ ਰੋਟੋਰੂਆ ਤੇ ਉਹਦੇ ਵਿੱਚ ਘਰ ਤੁਹਾਨੂੰ ਦਿਸੇਗਾ ਮੋਕੋਇਆ ਆਈਲੈਂਡ।
ਮੈਂ ਲਾਸਟ ਵੀਡੀਓ ਵਿੱਚ ਥੋੜ੍ਹਾ ਐਕਸਪਲੇਨ ਕੀਤਾ ਸੀ ਮੋਕੋਇਆ ਆਈਲੈਂਡ ਦਾ। ਜ਼ਿਆਦਾ ਨਹੀਂ, ਮਤਲਬ ਮੇਨ ਦੱਸਿਆ ਸੀ, ਟੂਟਾਨੇਕਾਈ ਐਂਡ ਹਿਨੇਮੋਆ ਦੀ ਸਟੋਰੀ ਦੱਸਣ ਦੀ ਟਰਾਈ ਕੀਤੀ ਜਿੰਨੀ ਕੁ ਮੈਨੂੰ ਪਤਾ ਸੀ। ਪੰਜਾਬੀ 'ਚ ਮੈਨੂੰ ਲੱਗਦਾ ਮੈਂ ਭਕਾਈ ਮਾਰੀ ਹੋਈ ਹੈ ਉਹਦੇ ਵਿੱਚ, ਬਟ ਜਸ਼ਨ ਦੱਸ ਸਕਦਾ ਹੈ।
ਰੋਟੋਰੂਆ ਕੀ ਕਹਿੰਦੇ ਨੇ ਇੱਕ ਕਾਲਡੇਰਾ ਹੈਗਾ, ਯਾਨੀ ਕਿ ਇਹ ਅੱਜ ਤੋਂ 10-20 ਹਜ਼ਾਰ ਸਾਲ ਪਹਿਲਾਂ ਕੀ ਕਹਿੰਦੇ ਨੇ ਇੱਕ ਐਕਟਿਵ ਵੋਲਕੈਨੋ ਸੀ, ਉਹ ਫਟਿਆ ਤੇ ਉਹਦੀ ਜਗ੍ਹਾ ਕੀ ਕਹਿੰਦੇ ਨੇ ਜਿਹੜਾ ਹੈਗਾ ਇਹ ਲੇਕ ਬਣ ਗਈ। ਸਾਰਾ ਕੀ ਕਹਿੰਦੇ ਨੇ ਪਾਣੀ ਚਾਰੋਂ ਪਾਸੇ। ਜੇ ਤੁਸੀਂ ਰੋਟੋਰੂਆ 'ਚ ਐਂਟਰੀ ਕਰਦੇ ਹੋ ਜਾਂ ਐਗਜ਼ਿਟ ਕਰਦੇ ਹੋ ਤਾਂ ਤੁਹਾਨੂੰ ਹਮੇਸ਼ਾ ਇੱਕ ਪਹਾੜੀ ਚੜ੍ਹ ਕੇ ਅੰਦਰ ਆਣਾ ਹੈ ਤੇ ਪਹਾੜੀ ਚੜ੍ਹ ਕੇ ਤੁਸੀਂ ਬਾਹਰ ਨਿਕਲਦੇ ਹੋ।
ਮਤਲਬ ਬਿਲਕੁਲ ਥੱਲੇ ਨੂੰ ਪੈ ਜਾਂਦਾ ਹੈ ਨਾ?
ਹਾਂਜੀ। ਰੋਟੋਰੂਆ 'ਚ ਕੀ ਕਹਿੰਦੇ ਨੇ,
ਦੇਖੋਗੇ ਤਾਂ ਸਾਰਾ ਐਕਚੁਅਲੀ ਪਹਾੜੀਆਂ ਪਹਾੜੀਆਂ, ਚਾਰ ਚੁਫੇਰੇ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਹੈ। ਤੇ ਲੇਕ ਦੇ ਆਲੇ ਦੁਆਲੇ ਹੀ ਹੈ ਸਾਰਾ ਰੋਟਰੂਆ।
ਤੇ ਰੋਟਰੂਆ ਦੀ ਲੇਕ ਜਿਹੜੀ ਹੈਗੀ ਹੈ, ਬਹੁਤ ਜ਼ਿਆਦਾ ਡੂੰਘੀ ਨਹੀਂ ਹੈਗੀ। ਇਹ ਵੱਧ ਤੋਂ ਵੱਧ 20 ਤੋਂ 40 ਮੀਟਰ ਤੱਕ ਡੂੰਘੀ ਹੋਏਗੀ। ਕਈ ਏਰੀਆ 'ਚ ਤੁਸੀਂ 100-150 ਮੀਟਰ ਲੇਕ ਦੀ ਐਜ ਤੋਂ ਅੰਦਰ ਨੂੰ ਵੀ ਜਾਓਗੇ ਤਾਂ ਤੁਹਾਡੇ ਗੋਡੇ ਗੋਡੇ ਪਾਣੀ ਹੁੰਦਾ ਹੈ। ਤੇ ਇੱਥੇ ਟਰਾਊਟ, ਕਾਰਪ, ਕੋਈ ਫਿਸ਼ ਵਗੈਰਾ ਮਿਲਦੀ ਨੇ, ਲੋਕੀ ਫਿਸ਼ਿੰਗ ਵਗੈਰਾ ਵੀ ਕਰਦੇ ਨੇ ਇੱਥੇ। ਪਰ ਇਹ ਲੇਕ ਡੂੰਘੀ ਨਾ ਹੋਣ ਕਰਕੇ ਹਾਂ, ਇੱਥੇ ਲਾਇਸੈਂਸ ਲੈਣਾ ਪੈਂਦਾ, ਫਿਸ਼ਿੰਗ ਲਾਇਸੈਂਸ ਲੈਣਾ ਪੈਂਦਾ ਸੀਜ਼ਨ ਦੇ ਹਿਸਾਬ ਨਾਲ।
ਅਲਾਉਡ ਹੈਗੀ ਹੈ ਫਿਸ਼ਿੰਗ ਇਹਦੇ 'ਚ? ਤੁਹਾਡੇ ਡਰਾਈਵਿੰਗ ਲਾਇਸੈਂਸ ਤੇ ਤੁਸੀਂ I think boat higher ਕਰ ਸਕਦੇ ਹੋ ਸ਼ਾਇਦ ਅਪ ਟੂ 5 People full licence ਤੇ।
ਹਾਂਜੀ, full licence. ਤੇ ਰੋਟਰੂਆ ਦੀ ਲੇਕ ਕਾਫੀ ਵਾਰਮ ਮੰਨੀ ਜਾਂਦੀ ਹੈ ਕੰਪੈਰੀਟਿਵਲੀ ਜਿਹੜੀ ਦੂਜੀ ਲੇਕਸ ਹੈਗੀ ਨੇ। ਤੁਸੀਂ ਟੋਪੋ ਲੇਕ ਹੋ ਗਈ, ਇੱਥੇ ਬਲੂ ਲੇਕ ਹੈਗੀ, ਉਹਨਾਂ ਦਾ ਪਾਣੀ ਵੀ ਤੁਸੀਂ ਦੇਖੋ ਕਿ ਕਿੰਨਾ ਸਾਫ਼ ਹੈਗਾ ਏ। ਤੇ ਇੱਥੇ ਜਿਹੜਾ ਪਾਣੀ ਆਉਂਦਾ ਹੈ, ਇੱਥੇ ਜਿਹੜੇ ਕੀ ਕਹਿੰਦੇ ਨੇ, ਆਪਣਾ ਇੰਡੀਆ 'ਚ ਕਹਿੰਦੇ ਨੇ ਕਿ ਵੀ ਪਾਣੀ ਜ਼ਮੀਨ 'ਚੋਂ ਜਿਹੜਾ ਆਪਣੇ ਆਪ ਨਿਕਲਦਾ ਹੈ, ਇਹ ਚਾਰੋਂ ਪਾਸੇ ਇਹਦੇ ਇਹੋ ਜਿਹੇ ਏਰੀਆਜ਼ ਹੈਗੇ ਨੇ ਜਿੱਥੋਂ ਕੀ ਕਹਿੰਦੇ ਨੇ ਨਾ ਪਾਣੀ ਜ਼ਮੀਨ 'ਚੋਂ ਆਪਣੇ ਆਪ, ਚਸ਼ਮਾ ਕਹਿੰਦੇ ਨੇ ਜਿਹਨੂੰ, ਆਪਣੇ ਆਪ ਜ਼ਮੀਨ 'ਚੋਂ ਪਾਣੀ ਨਿਕਲਦਾ ਤੇ ਉਹਦੀ ਨਦੀਆਂ ਬਣ ਬਣ ਕੇ ਕੀ ਕਹਿੰਦੇ ਨੇ ਇੱਥੇ ਵਿੱਚ ਉਹਨੂੰ ਡਰੇਨ ਹੁੰਦੀਆਂ ਨੇ।
ਹੂੰ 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 ਹੂੰ। ਆਪਾਂ ਉਹਨਾਂ ਨੂੰ ਕੀ ਕਰਿਸ਼ਮੇ ਕਹਿ ਦਿੰਦੇ, ਜਿਵੇਂ ਉੱਥੇ ਹੁਣ ਮਨੀਕਰਨ ਸਾਹਿਬ ਹੈ, ਬਟ ਜੇ ਰੋਟਰੂਆ ਆਓਗੇ ਤੁਹਾਨੂੰ ਚਾਰ ਚੁਫੇਰੇ ਕਰਿਸ਼ਮੇ ਹੀ ਕਰਿਸ਼ਮੇ ਦਿਸਣੇ ਆ।
ਹੂੰ
ਮੈਂ ਤਾਂ ਸੋਚਦੀ ਮੈਂ ਬਾਬਾ ਬੂਬਾ ਬਣ ਜਾਵਾਂ ਕੋਈ, ਹੈ ਨਾ, ਮਾਤਾ ਸਨੀ ਦੇਵੀ ਨਿਊਜ਼ੀਲੈਂਡ ਵਾਲੀ, ਹੈ ਨਾ।
ਹੂੰ। ਬਹੁਤ ਟਾਈਮ ਬਾਅਦ ਰੋਟਰੂਆ ਆਏ ਆ ਤੇ
ਵੀ ਤੁਹਾਡੀ ਜੇ ਕੀ ਕਹਿੰਦੇ ਸਪੋਰਟਰਸ ਦੀ ਸਪੋਰਟ ਰਹੀ ਨਾ ਕਰਕੇ ਤੇ ਮੈਨੂੰ ਮਾਤਾ ਮੂਤਾ ਬਣਾ ਲਿਓ ਫਿਰ, ਵੇਖ ਲਿਓ।
ਨਹੀਂ, ਮੈਂ ਕਹਿ ਰਿਹਾ ਕਿ ਬਹੁਤ ਟਾਈਮ ਬਾਅਦ ਆਏ ਆ ਰੋਟਰੂਆ ਤੇ ਇੱਥੇ ਸਕਾਈਲਾਈਨ ਤੇ ਬਹੁਤ ਜ਼ਿਆਦਾ ਇਹਨਾਂ ਨੇ ਕੀ ਕਹਿੰਦੇ ਨੇ ਉਹ ਕਰਤਾ ਹੈ।
ਚੇਂਜਸ ਬਹੁਤ ਆ ਗਏ, ਵਧੀਆ ਕਰ ਦਿੱਤਾ।
ਹੂੰ।
ਆ ਥੱਲੇ ਵਾਕਿੰਗ ਟਰੈਕ ਲੱਗਦਾ ਏ।
ਬਾਈਕ।
Bike track, ਅੱਛਾ।
ਇੱਥੇ ਤੁਸੀਂ ਬਾਈਕ ਵਾਸਤੇ ਵੀ ਆ ਸਕਦੇ ਹੋ। ਮਾਊਂਟਨ ਬਾਈਕਿੰਗ ਦਾ ਬਹੁਤ ਰੋਟਰੂਆ 'ਚ ਕੀ ਕਹਿੰਦੇ ਨੇ ਲੋਕਾਂ ਨੂੰ ਚਾਅ ਹੁੰਦਾ ਹੈ ਤੇ ਟਰੈਕਸ ਬਹੁਤ ਵਧੀਆ ਵਧੀਆ ਬਣੇ ਨੇ, ਇੰਟਰਨੈਸ਼ਨਲੀ ਰੈਪਿਊਟੇਟਡ ਟਰੈਕਸ ਬਣੇ ਨੇ ਇੱਥੇ।
ਇਹਦੇ ਵੈਡਿੰਗਸ ਵੀ ਬਹੁਤ ਹੁੰਦੀਆਂ ਏ।
ਹੂੰ।
ਮਤਲਬ ਇਹਨਾਂ ਏਰੀਆ ਬਹੁਤ ਸੋਹਣਾ ਬਣਾਇਆ ਹੋਇਆ ਏ। ਹਾਈਟ ਤੇ ਜਾਣਾ। ਆਹ ਦੇਖੋ, ਆਪਾਂ ਬਸ ਹੁਣ ਬਾਹਰ ਨਿਕਲਣ ਲੱਗੇ ਇੱਥੋਂ।
ਇਹ ਹੁਣ ਸਾਡੀ ਐਗਜ਼ਿਟ ਕਰਨ ਲੱਗੇ ਹਾਂ, ਹੁਣ ਇੱਥੇ ਸਪੀਡ ਫੜੀ ਹੋਈ ਹੈ, ਇੱਕਦਮ ਹੀ ਸਲੋ ਹੋ ਜਾਊ।
ਓਏ ਹੋਏ, ਦਗੜ ਦਗੜ ਹੋ ਗਈ। ਆ ਵਿਚਾਰਾ ਸਾਡੇ ਵਰਗਾ ਭਲਾ ਮਾਨਸ ਜਿਹਾ ਸਫਾਈਆਂ ਤੇ ਲਾਇਆ ਸ਼ੀਸ਼ਿਆਂ ਦੀ ਤੇ।
There.
Thank you. Christmas the time ਹੈ ਹੁਣ, ਚਾਰ ਚੁਫੇਰੇ ਮਤਲਬ ਉਹੀ ਕਹਿੰਦੇ ਕ੍ਰਿਸਮਸ ਹੀ ਕ੍ਰਿਸਮਸ ਹੋਈ ਪਈ ਆ। ਟਰੀ ਦੇਖੋ ਕਿੰਨਾ ਸੋਹਣਾ ਡੈਕੋਰੇਟ ਕੀਤਾ ਇਹਨਾਂ ਨੇ। ਬਾਹਰ ਨਿਕਲ ਕੇ ਹੁਣ ਨੀਚੇ ਨੂੰ ਹੈਗਾ ਏ, ਇੱਧਰ ਪੈਂਦਾ ਏ ਰੈਸਟੋਰੈਂਟ ਐਂਡ ਬਾਰ ਹੈ ਨੀਚੇ ਜਾ ਕੇ। ਤੇ ਅਰਾਊਂਡ ਦਾ ਕਾਰਨਰ ਆ ਜਾਓਗੇ ਤੇ ਇੱਧਰਲੀ ਸਾਈਡ ਤੇ ਹੈਗੀਆਂ ਜਿੱਥੇ ਉਹ ਵੱਡੇ ਵੱਡੇ ਸਵਿੰਗਸ ਵਗੈਰਾ ਹੁੰਦੇ ਆ। ਬਾਈਕਸ ਵਗੈਰਾ ਦੇ ਟਰੈਕਸ ਲਈ ਵੀ ਇੱਥੋਂ ਜਾਂਦੇ ਆ।
ਆਹ ਇੱਧਰ ਹੁਣ ਸ਼ਾਪ ਹੈਗੀ, ਕੁਛ ਵੀ ਸੁਵੀਨੀਅਰਸ ਵਗੈਰਾ ਲੈਣੇ ਆ, ਗਿਫਟਸ ਵਗੈਰਾ ਇੱਥੋਂ ਮਿਲ ਜਾਂਦੇ ਆ। ਥੋੜ੍ਹੇ ਮਹਿੰਗੇ ਪ੍ਰਾਈਸ ਤੇ ਮਿਲਣਗੇ, ਬਟ ਮਿਲ ਇੱਥੋਂ ਵੀ ਜਾਂਦੇ ਆ। ਸਾਨੂੰ ਐਕਚੁਅਲੀ ਅੱਜ ਮਿਲਿਆ ਹੈ, ਫ੍ਰੀ ਟ੍ਰਿਪ ਮਿਲਿਆ ਸੀ, ਕਿਉਂਕਿ ਜਸ਼ਨ ਦੇ ਜਿਹੜੀ ਕੰਪਨੀ ਹੈ ਉਹ ਹਰ ਸਾਲ ਕੁਛ ਨਾ ਕੁਛ ਕ੍ਰਿਸਮਸ ਦੀ ਪਾਰਟੀ ਕਰਦੀ ਹੈ। ਸੋ ਕਦੀ ਵੱਡੀ ਵੱਡੀ ਜਗ੍ਹਾ 'ਤੇ ਲੈ ਕੇ ਜਾਂਦੇ, ਕਦੀ ਟਿਪੂਈਆ ਲੈ ਕੇ ਗਏ ਸੀ ਸਾਨੂੰ last year, last to last year. ਤੇ ਇਸ ਸਾਲ ਜਿਵੇਂ ਹੁਣ ਲਾਸਟ ਈਅਰ ਗਏ ਸੀ ਅਸੀਂ, ਕਿਸੇ ਹੋਟਲ ਵਿੱਚ ਡਿਨਰ ਕੀਤਾ ਸੀ। ਦਿਸ ਈਅਰ ਇਹਨਾਂ ਨੇ ਇੱਥੇ ਲੈ ਕੇ ਆਂਦਾ। ਸਕਾਈਲਾਈਨ ਡਿਨਰ ਹੈ ਸਾਡਾ, ਨਾਲ ਲੂਜ ਰਾਈਡਸ ਵਗੈਰਾ ਐਕਟੀਵਿਟੀਜ਼ ਹੈ। ਇਹ ਇੱਥੇ ਹੈਗੀ ਆ, ਬੱਚਿਆਂ ਲਈ ਬਣਾਈ ਗਈ ਹੈ ਡਿਗਰ, ਕੋਇਨਸ ਪਾ ਕੇ ਇਹਦੇ ਵਿੱਚ, ਤਾਂ ਇਹਦੇ ਤੋਂ ਮਤਲਬ ਬੱਚੇ ਜਿਵੇਂ ਕਹਿੰਦੇ ਨੇ ਡਿਗਿੰਗ ਵਾਲਾ ਐਕਸਪੀਰੀਅੰਸ ਲੈਂਦੇ ਆ। ਹੁਣ ਇਹਦਾ ਸਾਰਾ ਕੁਝ ਮੈਂਸ਼ਨ ਹੈ ਇਹਦੇ ਉੱਪਰ। ਇੱਧਰ ਹੈਗਾ ਇਹ ਜੈਲੀ ਬੈਲੀ, ਇੱਥੇ ਮਤਲਬ ਕੈਂਡੀਜ਼ ਐਂਡ ਜੈਲੀਜ਼, ਛੋਟੇ ਛੋਟੇ ਟੋਇਜ਼, ਮਤਲਬ ਕੈਂਡੀ ਦੇ ਸ਼ੇਪ ਦੇ, ਇੱਥੇ ਸਾਰਾ ਕੁਝ ਮਿਲਦਾ ਹੈ। ਬੜੀ ਇੱਕ ਉਹ ਹੈ ਕਿ ਤੁਸੀਂ ਯਾਦਗਾਰ ਇੱਥੋਂ ਨਾਲ ਲੈ ਕੇ ਜਾ ਸਕਦੇ ਹੋ। ਇੱਥੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਜੈਲੀਜ਼ ਵਗੈਰਾ ਹੈ, ਵਰਾਇਟੀ ਮਤਲਬ ਬਹੁਤ ਰੱਖੀ ਹੋਈ ਇਹਨਾਂ ਨੇ। ਬੱਚਿਆਂ ਨੂੰ ਪਸੰਦ ਵੀ ਬੜੀਆਂ ਆਉਂਦੀਆਂ ਹੈ। ਆਹ ਦੇਖੋ, ਟੋਇਜ਼ ਹੋ ਗਏ। ਹੈਂ? ਪਤਾ ਨਹੀਂ। ਉਹ ਲਾਸਟ ਲੋਟ ਹੈ ਨਾ। ਅੱਛਾ। ਜਾ ਰਿਹਾ। ਲੰਚ ਕੇਸ ਹੁੰਦਾ ਇੱਕ ਡਿਨਰ ਦਾ, ਆਪਾਂ ਲੰਚ ਕੀਤਾ ਹੋਇਆ। ਹੁਣ ਇਸ ਟਾਈਮ ਤੇ ਆਈਸਕ੍ਰੀਮਸ ਵਗੈਰਾ ਵੀ। ਇੱਧਰ ਇਸ ਤੋਂ ਬਾਅਦ ਡਿਨਰ ਵਾਲਾ ਪੋਰਸ਼ਨ ਸ਼ੁਰੂ ਹੋ ਜਾਂਦਾ। ਯਾ ਇੱਥੋਂ ਹੁਣ ਵੇਖੋ ਲੇਕ ਦਾ ਵਿਊ ਕਿੰਨਾ ਸੋਹਣਾ ਆ ਰਿਹਾ ਹੈ। ਵਿੱਚੋਂ ਟਰੀਜ਼ ਦੇ ਵਿੱਚੋਂ ਜਿਹੜੀ ਸੀਨਰੀ ਆ ਰਹੀ ਹੈ, ਉਹ ਬਹੁਤ ਸੋਹਣੀ ਲੱਗ ਰਹੀ ਹੈ। ਇਹ ਹੈਗੇ ਪਾਈਨ ਟਰੀਜ਼ ਹੈਗੇ ਆ ਮੋਸਟਲੀ, ਇਹਨਾਂ ਤੋਂ ਹੀ ਹੈ ਮੈਨੂੰ ਐਲਰਜੀ। ਹਾਫ ਪੋਪੂਲੇਸ਼ਨ, ਮੈਨੂੰ ਲੱਗਦਾ ਹਾਫ ਪੋਪੂਲੇਸ਼ਨ ਹੈ ਨਿਊਜ਼ੀਲੈਂਡ ਦੀ ਜਿਨ੍ਹਾਂ ਨੂੰ ਇਹ ਤੋਂ ਐਲਰਜੀ ਹੈ ਪਾਈਨ ਟਰੀਜ਼ ਤੋਂ। ਇਹ ਫੋਟੋਆਂ ਵਗੈਰਾ ਖਿੱਚਣ ਨੂੰ ਬਹੁਤ ਵਧੀਆ ਵਿਊ ਹੈ, ਸਪੈਸ਼ਲੀ ਜਦੋਂ ਨਾਈਟ ਟਾਈਮ ਤੇ ਜ਼ਿਆਦਾ ਮਜ਼ਾ ਆਉਂਦਾ ਇੱਥੇ ਫੋਟੋਜ਼ ਖਿੱਚਣ ਨੂੰ। ਤੇ ਇਹਦੇ ਅਰਾਊਂਡ ਆ ਸਾਰਾ ਹੈਗਾ ਕਿ ਇੱਧਰੋਂ ਦੀ ਵੀ ਡਿਨਰ ਲਈ ਇੱਧਰ ਵੀ ਜਾ ਸਕਦੇ ਆ, ਬਾਹਰ ਵੀ ਇੱਧਰ। ਇਹ ਸੀ ਜਿੱਧਰੋਂ ਦੀ ਆਪਾਂ ਆਏ ਸੀ ਤੇ ਇੱਧਰੋਂ ਦੀ ਜਿਹੜਾ ਹੈਗਾ, ਹੁਣ ਇੱਥੋਂ ਥੱਲੇ ਲੈ ਕੇ ਜਾਂਦੇ ਤੁਹਾਨੂੰ।
ਇਹ ਏਰੀਆ ਹੈਗਾ ਏ ਜਿੱਧਰੋਂ ਦੀ ਤੁਸੀਂ ਜਦੋਂ ਲੂਜ ਕਰਕੇ ਥੱਲੇ ਜਾਂਦੇ ਹੋ ਤਾਂ ਇੱਥੋਂ ਉੱਪਰ ਬੈਠ ਕੇ ਇਹਦੇ ਵਿੱਚ ਆਉਂਦੇ ਹੋ। ਉਹ ਤੁਸੀਂ ਦੇਖ ਸਕਦੇ ਹੋ, ਉਹ ਦੇਖੋ, ਇੱਦਾਂ ਹੀ ਛੋਟੀਆਂ ਜਿਹੀਆਂ ਬੱਗੀਆਂ ਜਿਹੀਆਂ ਜਿਨ੍ਹਾਂ ਦੇ ਵਿੱਚ ਤੁਸੀਂ ਚਲਾ ਕੇ ਥੱਲੇ ਲੈ ਕੇ ਜਾਂਦੇ ਹੋ, ਰਿੜ੍ਹਦੀਆਂ ਏ। ਤੇ ਥੱਲੋਂ ਇਹਦੇ ਵਿੱਚ ਬੈਠ ਕੇ ਉੱਪਰ ਆਉਂਦੇ ਹੋ। ਐਕਸਪੀਰੀਅੰਸ ਹੈ, ਓਪਨ ਵਾਲੀਆਂ ਹੈ, ਫਸਟ ਟਾਈਮਰਸ ਲਈ ਤਾਂ ਸਕੇਰੀ ਵੀ ਹੋ ਸਕਦੀਆਂ ਹੈ। ਆਹ ਥੱਲੋਂ ਕ੍ਰਾਸ ਕਰਨ ਲੱਗੇ ਇੱਦਾਂ ਦਾ ਵਿਊ ਹੈ। ਇੱਥੋਂ ਲੂਜ ਦੀਆਂ ਟਿਕਟਸ ਮਿਲ ਜਾਂਦੀਆਂ, ਤੁਸੀਂ ਫੋਟੋਜ਼ ਵੀ ਵਿੱਚੋਂ ਤੁਹਾਡੀਆਂ ਦੀਆਂ ਲੂਜ ਕਰਦੇ ਕਰਦੇ ਦੀਆਂ ਆਉਂਦੀਆਂ, ਚੈੱਕ ਕਰ ਸਕਦੇ ਹੋ ਤੇ ਬਾਈ ਕਰ ਸਕਦੇ ਹੋ। ਲਾਈਨ ਬਹੁਤ ਲੰਬੀ ਆ, ਮੈਂ ਤਾਂ ਕਰ ਨਹੀਂ ਰਹੀ ਲੂਜ, ਜਸ਼ਨ ਕਰੂਗਾ। ਸੇਫ ਆ, ਕੋਈ ਇੰਨਾ ਉਹ ਨਹੀਂ ਹੈਗਾ ਕਿ ਹਾਰਡ ਨਹੀਂ ਹੈਗੀ, ਇੰਜੋਏ ਵੀ ਕਰੀਦਾ, ਮਜ਼ਾ ਵੀ ਆਉਂਦਾ ਹੈ। ਆ ਦੇਖ, ਆ ਭਾਊ ਨਾਲ ਫੋਟੋ ਖਿਚਾ ਲਓ ਆਣ ਕੇ। ਇੱਥੇ ਹੁਣ ਜੇ ਕਿਤੇ ਕੋਈ ਫਾਇਰ ਇਨਸੀਡੈਂਟ ਜਾਂ ਕੋਈ ਵੀ ਇਨਸੀਡੈਂਟ ਹੋ ਜੇ, ਇੱਦਾਂ ਦੇ ਸਾਈਨਸ ਵੀ ਚੈੱਕ ਕਰਿਓ ਕਿ ਅਸੈਂਬਲੀ ਪੁਆਇੰਟ ਕਿੱਥੇ ਹੈ। ਵੈਸੇ ਤਾਂ ਸਟਾਫ ਸਾਰਾ ਤੁਹਾਨੂੰ ਗਾਈਡ ਕਰਦਾ ਏ, ਬਟ ਫਿਰ ਵੀ ਇਨ ਕੇਸ ਹਰ ਜਗ੍ਹਾ 'ਤੇ ਹੁੰਦੇ ਆ। ਆਹ ਦੇਖੋ, ਵੱਖਰੇ ਵੱਖਰੇ ਟਰੈਕਸ ਬਣੇ ਆ। ਉਹ ਸਿਖਾਉਂਦੇ ਵੀ ਹੈ ਕਿ ਜਦੋਂ ਤੁਸੀਂ ਇਹਨੂੰ ਪਿੱਛੇ ਨੂੰ ਖਿੱਚੋਗੇ ਤਾਂ ਫਿਰ ਇਹਨੇ ਅੱਗੇ ਨੂੰ ਚੱਲਣਾ, ਮੂਵ ਹੋਣਾ ਹੈ। ਬ੍ਰੇਕ ਮਾਰਨੀ ਹੈ ਤੇ ਇਹਨੂੰ ਹੱਥ ਛੱਡ ਦਿਓ, ਹੱਥ ਛੱਡ ਦਿਓ ਇਹਨਾਂ ਦਾ। ਬਾਕੀ ਟਰੈਕਸ ਬਣੇ ਹੋਏ ਆ, ਸੇਫ ਹੈ। ਜੇ ਇਹਦੇ ਵਿੱਚ ਹੈਗੇ ਆ ਕਿ ਤੁਸੀਂ ਮਤਲਬ ਕਿਹੜੇ ਟਰੈਕ ਵਿੱਚ ਜਾਣਾ ਚਾਹੁੰਦੇ ਹੋ, ਮਤਲਬ ਇੱਕ ਹੈਗਾ ਕਿ ਬਹੁਤ ਜਿਹੜਾ ਹੈਗਾ ਇਹ ਟੇਢੇ ਮੇਢੇ ਰਸਤੇ ਹੈ, ਸਿੱਧਾ ਸਿੱਧਾ ਰਸਤਾ ਹੈ, ਈਜ਼ੀ ਹੈ, ਨਿਊ ਬਿਗਨਰਸ ਲਈ ਹੈ। ਆਹ ਬੱਚੇ ਵੀ ਕਰ ਰਹੇ ਆ ਸਾਰੇ। ਈਜ਼ੀ ਹੈ, ਫਨ ਹੈ, ਮਜ਼ਾ ਆਉਂਦਾ ਹੈ। ਸਪੈਸ਼ਲੀ ਆਫਟਰਨੂਨ ਵਿੱਚ ਤਾਂ ਬਹੁਤ ਗਰਮੀ ਹੁੰਦੀ ਹੈ, ਪਰ ਇਹ ਟਾਈਮ ਹੈਗਾ, ਇਹ ਪਰਫੈਕਟ ਟਾਈਮਿੰਗ ਹੈ, ਇਸ ਕਰਕੇ ਇੱਥੇ ਇੰਨਾ ਰਸ਼ ਹੋਇਆ ਪਿਆ ਅੱਜ।
ਇੱਥੇ ਬੜੀਆਂ ਵੱਡੀਆਂ ਵੱਡੀਆਂ ਵੈਡਿੰਗਸ ਵਗੈਰਾ ਵੀ ਹੋਈਆਂ ਇੱਥੇ। ਸੋ ਵੈਡਿੰਗਸ ਲਈ, ਮਤਲਬ ਪਾਰਟੀਜ਼ ਲਈ ਵੀ ਪਰਫੈਕਟ ਉਹ ਹੈ, ਲੋਕੇਸ਼ਨ ਬਹੁਤ ਸੋਹਣੀ ਹੈ। ਆਪਾਂ ਡਿਨਰ ਕਰਨ ਆ ਰਹੇ ਹਾਂ, ਸੋ ਡਿਨਰ ਦੇ ਵਿੱਚ ਤੁਸੀਂ ਦੇਖ ਹੀ ਲਿਓ ਕਿ ਇਹਨਾਂ ਦਾ ਬੁਫੇ ਹੈਗਾ ਏ। ਬੁਫੇ ਦੇ ਵਿੱਚ ਕਿੱਦਾਂ ਹੈ, ਡਿਨਰ ਦਾ ਕੀ ਆਪਸ਼ਨਸ ਆ। ਬਾਕੀ ਇਹ ਹੈ ਕਿ ਤੁਸੀਂ ਪੁੱਛ ਵੀ ਸਕਦੇ ਹੋ, ਜੇ ਤੁਸੀਂ ਲੋਕਲ ਹੋ ਜਾਂ ਕਿੱਦਾਂ ਹੋ, ਤੁਸੀਂ ਪੁੱਛ ਸਕਦੇ ਹੋ। ਆਪਸ਼ਨਲ ਹੁੰਦਾ ਹੈ, ਚੇਂਜਸ ਕਰ ਸਕਦੇ ਹੋ ਆਲ ਦਾ ਟਾਈਮ। ਬਾਹਰ ਬਹੁਤ ਜ਼ਿਆਦਾ ਠੰਡ ਹੋ ਰਹੀ ਸੀ, ਸੋ ਆਪਾਂ ਅੰਦਰ ਮੂਵ ਹੋ ਗਏ ਆ। ਐਜ਼ ਵਿੰਡ ਦੇ ਨਾਲ ਨਾ ਥੋੜ੍ਹੀ ਜਿਹੀ ਉਹ ਵੀ ਆ ਪੋਲਨ ਟਾਈਪ ਨਾਲ, ਜਿਹਨਾਂ ਮੇਰਾ ਮਤਲਬ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ। ਸੋ ਇਹ ਇਹਨਾਂ ਦਾ ਏਰੀਆ ਹੈ ਜਿਹੜਾ ਡੇ ਟਾਈਮ ਲਈ ਓਪਨ ਰਹਿੰਦਾ ਹੈ। ਲੰਚ ਵਗੈਰਾ ਮਿਲ ਜੂਗਾ ਤੁਹਾਨੂੰ, ਮਤਲਬ ਕੈਫੇ ਸਟਾਈਲ ਫੂਡ ਵਗੈਰਾ ਵੀ ਅਵੇਲੇਬਲ ਹੈ, ਪੀਜ਼ਾਸ ਵਗੈਰਾ ਅਵੇਲੇਬਲ ਹੈ ਇਹਨਾਂ ਕੋਲ। ਇੱਦਾਂ ਹੈ ਕਿ ਭਾਵੇਂ ਬਹੁਤ ਜ਼ਿਆਦਾ ਸਨੀ ਡੇ ਹੋਵੇ, ਐਟਲੀਸਟ ਜੈਕਟ ਨਾਲ ਜ਼ਰੂਰ ਕੈਰੀ ਕਰ ਲਿਓ। ਉੱਪਰ ਪਤਾ ਨਹੀਂ ਹੁੰਦਾ, ਉੱਪਰ ਪਹਾੜੀ ਦੇ ਬਿਲਕੁਲ ਉੱਪਰ ਆ, ਤਾਂ ਕਰਕੇ ਠੰਡਾ ਏਰੀਆ ਵੀ ਹੁੰਦਾ ਹੈ। ਸੋ ਠੰਡ ਹੈਗੀ ਆ। ਜਸ਼ਨ ਦੇ ਰਿਹਾ ਡਰਿੰਕਸ ਦਾ ਆਰਡਰ। ਐ ਮੌਜਾਂ ਲੱਗੀਆਂ ਹੋਈਆਂ ਕੰਮ ਵਾਲਿਆਂ ਤੋਂ। ਤੇ ਚਲੋ ਡਿਜ਼ਰਟ ਬਫੇ, ਆਈਸਕ੍ਰੀਮਾਂ ਦੀ ਆ ਚੋਇਸ ਵੇਖੋ, ਨਾਲ ਹੈਗੀ ਕੋਨ ਦਿੱਤੀ ਹੋਈ ਆ। ਆਹ ਨਹੀਂ ਹੁਣ ਮੈਨੂੰ ਪਤਾ ਕੀ ਕੀ ਉੱਪਰ ਲਿਖਿਆ ਹੋਇਆ ਸਾਰਾ ਕੁਝ, ਹੈ ਨਾ।
Blueberry pie.
ਆਪਾਂ ਐਕਚੁਅਲੀ ਇੱਧਰੋਂ ਆ ਰਹੇ ਸੀ ਤਾਂ ਸੋਚਿਆ ਇੱਧਰੋਂ ਪਹਿਲਾਂ ਬਣਾ ਲਈ। ਇਹ ਕੀ ਬਣੂਗਾ?
ਕ੍ਰੇਪਸ।
ਕ੍ਰੇਪਸ ਬਣਨਗੇ? ਲੈ, ਮੇਰੀਆਂ ਨਾ ਮੌਜਾਂ ਲੱਗ ਗਈਆਂ। ਆਹ ਸਬਜ਼ੀਆਂ ਸਿਰਫ ਡੈਕੋਰੇਸ਼ਨ ਲਈ ਆ।
Lamb chop.
Meats fresh ਬਣ ਰਹੇ ਹੈ ਨਾ। ਹਾਂ, ਹੈਲੋ। ਆਹ ਕੀ ਓਏ?
ਉਹ ਹੈ
ਚਿਕਨ ਪਾਇਲਾ।
ਨਾਰਮਲੀ ਪਾਇਲਾ ਸੀ ਫੂਡ ਦਾ ਹੁੰਦਾ।
ਹਾਂ, ਇੱਧਰ ਸਾਰਾ ਹੌਟ ਬਫੇ ਵਗੈਰਾ ਆ ਗਿਆ ਤੇ ਇੱਧਰ ਕੋਲਡ ਬਫੇ ਹੈ, ਸੈਲਡਸ ਵਗੈਰਾ ਸਾਰਾ ਕੁਝ ਹੈ ਇਹਦੇ ਵਿੱਚ। ਸਾਰਾ ਕੋਲਡ ਬਫੇ ਹੈ। ਇੱਥੇ ਸੌਸੇਜ, ਪਿਕਲ ਵਗੈਰਾ ਸਾਰਾ ਕੁਝ ਅਵੇਲੇਬਲ ਆ। ਤੇ ਬਾਹਰ ਇੱਕ ਇੱਧਰਲੀ ਸਾਈਡ ਤੇ ਵੀ, ਇੱਕ ਦੂਸਰੀ ਸਾਈਡ ਤੇ ਵੀ ਹੈ ਬਾਹਰ। ਇਹ ਦਾਰੂ ਪੀਣ ਦੀ ਆ ਰਹੀ ਹੈ। ਮੈਂ ਬਣਵਾਈ ਸੀ ਪੀਨਾ ਕੋਲਾਡਾ ਵਿਦਆਊਟ ਅਲਕੋਹਲ, ਸੋ ਵਰਜਨ ਵਾਲੀ ਬਣਵਾ ਕੇ ਦਿੱਤੀ ਹੋਈ ਹੈ ਕਿਉਂਕਿ I don't drink alcohol. Nice.
How was it, Jashan?
It was good. I don't think I can drive. Well, I can drive, but I should not drive.
My son is driving.
Yeah, I'll be driving. Yeah. Awesome experience.
Yes.
Anything you would like to say?
ਬਹੁਤ ਮਜ਼ਾ ਆਇਆ। ਸਨੀ ਨੇ ਨੱਚ ਨੱਚ ਕੇ ਧੂੰਆਂ ਪੱਟ ਦਿੱਤਾ।
ਧਰਤੀ ਪੱਟ ਤੀ। ਫਲੋਰਿੰਗ ਨਵੀਂ ਲਵਾਉਣੀ ਪੈਣੀ ਇਹਨਾਂ ਨੂੰ ਅੱਜ। Nah, it was fun.
It was fun.
It's already.
Wow, look at this moon now. It's reflecting on the lake.
Where?
Over there.
What?
Wow, beautiful view, Bob.
Look, I can see it. Oh, where's Johnny's house? I don't know what it looks like now.
You can't see from here, but it's too dark.
Because it's too dark and I want to see the lights over there.
It's awesome view.
I can see stars.
That's one thing Skyline has that no other place in Rotorua has.
ਅੱਛਾ, ਇੱਕ ਹੋਰ ਚੀਜ਼ ਹੈ ਕਿ ਇੱਥੇ ਆਹ ਤੇ ਪ੍ਰਾਈਸਿੰਗ ਹੋ ਗਈ ਸਾਰੀਆਂ ਚੀਜ਼ਾਂ ਦੀ, ਇਹ ਈਅਰਲੀ ਪ੍ਰਾਈਸ ਵੀ ਕਰਦੇ ਆ ਜੇ ਤੁਸੀਂ ਲੋਕਲ ਹੋ। ਪਲੱਸ ਇੱਥੇ ਵਾਈਨ ਟੇਸਟਿੰਗ ਦਾ ਵੀ ਹੈਗਾ ਏ। ਵੋਲਕੈਨਿਕ ਹਿੱਲ ਜਿਹੜੀ ਆ, ਉਹ ਲੋਕਲ ਵਾਈਨ ਹੈ। ਤੇ ਇੱਥੇ ਇਹ ਹੈਗੇ ਆ ਮਾਊਂਟੇਨ ਬਾਈਕਿੰਗ, ਜੋ ਕਿ ਬਹੁਤ ਫੇਮਸ ਹੈ ਨਿਊਜ਼ੀਲੈਂਡ ਦੇ ਵਿੱਚ। ਐਨੂਅਲ ਪਾਸ ਵਗੈਰਾ ਦਾ ਇਹ ਪ੍ਰਾਈਸ ਸੀ। ਹੁਣ ਸਾਰੀ ਇੰਜੋਏ ਬਹੁਤ ਕੀਤਾ ਤੇ ਹੁਣ ਜਸ਼ਨ ਸਾਰਿਆਂ ਨੂੰ ਤਾਰੇ ਦਿਖਾ ਰਿਹਾ ਹੈ। ਪੈਗ ਲਾਉਣ ਤੋਂ ਬਾਅਦ ਹੁਣ ਤਾਰੇ ਦਿਖਾਏ ਜਾ ਰਹੇ ਆ। ਪਤਾ ਨਹੀਂ ਕਿਹੜੇ ਪਲੈਨਟ ਦਿਖਾ ਰਹੇ ਆ ਇਹਨਾਂ ਨੂੰ। ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮਤਲਬ ਅਸੀਂ ਤਾਂ ਕਿੰਨੀ ਵਾਰੀ ਆ ਚੁੱਕੇ ਹਾਂ, ਮਤਲਬ ਈਅਰਲੀ ਦੋ ਜਾਂ ਤਿੰਨ ਵਾਰੀ ਆ ਜਾਂਦੇ ਹਾਂ। ਜਦੋਂ ਐਨੂਅਲ ਪਾਸ ਸੀ, ਉਦੋਂ ਪੂਰਾ ਵੇਸਟ ਕਰਕੇ ਖਤਮ ਹੋ ਗਿਆ, ਉਸ ਤੋਂ ਬਾਅਦ ਆਏ ਹਾਂ। ਸੋ ਜਿੱਦਾਂ ਤੁਹਾਨੂੰ ਦੱਸਿਆ ਇੱਥੇ ਕਿ ਕਾਫੀ ਐਕਟੀਵਿਟੀਜ਼ ਆ ਕਰਨ ਨੂੰ, ਉੱਪਰ ਜਾ ਕੇ ਵਿਊ ਬਹੁਤ ਵਧੀਆ ਹੈ, ਫੋਟੋਜ਼ ਵਗੈਰਾ ਖਿੱਚ ਸਕਦੇ ਆ, ਪਲੱਸ ਨਾਲ ਉੱਤੇ ਵਾਈਨ ਟੇਸਟਿੰਗ ਦਾ ਹੈਗਾ ਏ। ਸੋ ਟਰਾਈ ਕਰੋ, ਬਹੁਤ ਵਧੀਆ ਜਿਹੜੇ ਤਾਂ ਵਾਈਨ ਪੀ ਲੈਂਦੇ ਆ। ਅੱਗੇ ਹੁਣ ਹੈਂਡ ਓਵਰ ਟੂ ਜਸ਼ਨ, ਕੈਮਰਾਮੈਨ ਜੀ, ਤੁਸੀਂ ਕੁਝ ਦੱਸੋਗੇ?
ਜਸ਼ਨ ਬੋਲਣ ਦੇ
ਅੱਤ ਹੋਈ ਪਈ ਹੈ, ਲੈਵਲ ਅੱਤ ਹੋਇਆ ਪਿਆ ਹੈ ਅੱਜ।
ਜ਼ਬਾਨ ਲੜਖੜਾ ਰਹੀ ਹੈ।
ਮਤਲਬ ਉੱਪਰ ਜਾ ਕੇ ਸਾਰਾ ਕੁਝ ਕਰਕੇ, ਹੈ ਨਾ, ਮਤਲਬ ਐਕਟੀਵਿਟੀ ਕਰਕੇ ਥੱਲੇ ਆਣ ਕੇ ਤਾਰੇ ਵਿਖਾਉਂਦੇ ਸੀ, ਹੈ ਨਾ?
ਲੋਕਾਂ ਨੂੰ ਤਾਰੇ ਦਿਖਾ ਰਹੇ।
ਲੋਕਾਂ ਨੂੰ ਤਾਰੇ ਦਿਖਾਉਂਦੇ ਆ। ਮਤਲਬ ਤਾਰੇ ਇਨ ਦਾ ਸੈਂਸ ਹੈ ਕਿ ਇਹਦੇ ਫੋਨ 'ਚ ਐਪ ਹੈਗੀ ਆ ਜਿਹਦੇ ਨਾਲ ਕਿ ਇਹ ਪਲੈਨਟਸ ਤੇ ਸਟਾਰਸ ਦੇਖ ਸਕਦੇ ਆ। ਤੇ ਬੱਚਿਆਂ ਲਈ ਬਹੁਤ ਵਧੀਆ ਹੈ।
ਨਾਈਟ
ਜੇ ਮਤਲਬ ਸਾਡੇ ਬੱਚੇ ਵੀ ਇਦਾਂ ਹੈ ਕਿ ਰਾਤ ਨੂੰ ਕਹਿੰਦੇ ਨਾ ਕਿ ਯਾਰ ਤੁਸੀਂ ਦੁਖੀ ਹੋ ਜਾਂਦੇ ਹੋ ਕਈ ਵਾਰੀ, ਇੰਨਾ ਜ਼ਿਆਦਾ ਸਤਾਉਂਦੇ ਆ, ਸਾਡੇ ਤਿੰਨ ਹੈ। ਸੋ ਉਹਨਾਂ ਨੂੰ ਇਦਾਂ ਦੀ ਐਪ ਵਗੈਰਾ ਤੁਸੀਂ ਡਾਊਨਲੋਡ ਕਰ ਸਕਦੇ ਹੋ ਜਿੰਨਾ ਕਿ ਮਤਲਬ ਉਹਨਾਂ ਨੂੰ ਸਟਾਰਸ ਦਾ, ਪਲੈਨਟਸ ਦੀ ਨੌਲੇਜ ਵਗੈਰਾ ਮਿਲੇ। ਤੇ ਸਾਰੇ ਸਾਨੂੰ ਐਕਚੁਅਲੀ ਦੇਖ ਹੀ ਰਹੇ ਆ ਹੁਣ। ਸੋ ਮਿਲਦੇ ਆ ਨੈਕਸਟ ਵੀਡੀਓ ਵਿੱਚ। ਇੰਜੋਏ ਯੋਰਸੈਲਫ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ video. Thank you so much, bye bye.